ਘਰ ਰਹਿਣ ਵਾਸਤੇ ਚਾਹੀਦਾ। ਮੈਂ ਕਿਹਾ ਕਿ ਮੈਂ ਇੰਡੀਆ ਜਾ ਰਹੀ ਹਾਂ, ਤੁਸੀਂ ਮੇਰੇ ਘਰ ਵਿੱਚ ਰਹਿ ਲਓ, ਜਦੋਂ ਮੈਂ ਵਾਪਸ ਆ ਜਾਵਾਂਗੀ ਤਾਂ ਤੁਸੀਂ ਆਪਣਾ ਅਰੇਂਜ ਹੋਰ ਕਿਤੇ ਕਰ ਲਿਓ। ਜਦੋਂ ਮੈਂ ਇੰਡੀਆ ਤੋਂ ਵਾਪਸ ਆਈ ਤੇ ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ ਇਹਨਾਂ ਹੋਰ ਕਿਤੇ ਅਰੇਂਜ ਕਰ ਲਓ, ਮੇਰਾ ਘਰ ਖਾਲੀ ਕਰ ਦਿਓ। ਪਰ ਇਹਨਾਂ ਨੇ ਮੇਰੇ ਤੇ ਝੂਠੇ ਐਲੀਗੇਸ਼ਨ ਲਾ ਕੇ, ਮੈਨੂੰ ਗਾਲੀ ਗਲੋਚ ਕਰਕੇ ਤੇ ਮੇਰੇ ਬਾਂਹ ਤੇ ਸੱਟ ਲਾ ਕੇ, ਮੇਰੀ ਬਾਂਹ ਤੋੜ ਕੇ ਮੈਨੂੰ ਘਰੋਂ ਕੱਢ ਦਿੱਤਾ।
ਉਹ ਉੱਥੇ ਬੈਠੇ ਕਹੀ ਜਾਂਦੇ ਨੇ ਮੈਂ ਤਾਂ ਇਦਾਂ ਹੀ ਘਰ ਦੇਤਾ ਕਿਸੇ ਨੂੰ। ਉਹਨਾਂ ਦੀਆਂ ਗੱਲਾਂ ਤੋਂ ਪਤਾ ਲੱਗਦਾ ਉਹ ਕਿਸੇ ਨਾ ਕਿਸੇ ਰਾਜਨੀਤਿਕ ਰੰਗ ਦੇ ਵਿੱਚ ਰੰਗੇ ਹੋਏ ਨੇ ਉਹ।
ਭਗਵੰਤ ਮਾਨ ਜੀ ਨੇ ਸਿਰਫ ਇੱਕ ਤਰਫਾ ਹੀ ਫੈਸਲਾ ਲਿਆ, ਉਹਨਾਂ ਨੇ ਸੱਚਾਈ ਨੂੰ ਨਹੀਂ ਦੇਖਿਆ।
ਸੋ ਉਹਨਾਂ ਨੂੰ ਆ ਕੇ ਇੱਥੇ, ਉਹ ਅਰਮੀਨੀਆ 'ਚ ਬੈਠੀ ਕੁੜੀ ਕੋਈ ਉਹ ਜਿਹੜੀ ਉਹ ਪਾਈ ਜਾਂਦੀ ਹੈ ਵੀਡੀਓ, ਉਹ ਆ ਕੇ ਇੱਥੇ ਪੁਲਿਸ ਨੂੰ ਜਵਾਬ ਦੇਵੇ ਨਾ, ਮੇਰਾ ਤਾਂ ਉਹ 'ਚ ਲੈਣਾ ਦੇਣਾ ਹੀ ਕੋਈ ਨਹੀਂ।
ਬੀਤੇ ਦਿਨੀ ਅਰਮੀਨੀਆ ਵਿੱਚ ਫਸੇ ਕੁਝ ਨੌਜਵਾਨਾਂ ਨੇ ਭਗਵੰਤ ਮਾਨ ਨੂੰ ਗੁਹਾਰ ਲਗਾਈ ਸੀ ਕਿ ਉਹਨਾਂ ਨੂੰ ਪੰਜਾਬ ਵਾਪਸ ਬੁਲਾਇਆ ਜਾਵੇ, ਜਿਸ ਤੋਂ ਬਾਅਦ ਭਗਵੰਤ ਮਾਨ ਵੱਲੋਂ ਵਿਦੇਸ਼ ਮੰਤਰੀ ਦੀ ਸਹਾਇਤਾ ਨਾਲ ਇਹਨਾਂ ਨੌਜਵਾਨਾਂ ਨੂੰ ਭਾਰਤ ਵਾਪਸ ਬੁਲਾਇਆ ਗਿਆ। ਅਰਮੀਨੀਆ ਤੋਂ ਭਾਰਤ ਵਾਪਸ ਪਰਤਦਿਆਂ ਹੀ ਇਹਨਾਂ ਨੌਜਵਾਨਾਂ ਨੇ ਇਲਜ਼ਾਮ ਲਗਾਇਆ ਕਿ ਉਹਨਾਂ ਨੂੰ ਅਰਮੀਨੀਆ ਵਿੱਚ ਬੰਦੀ ਬਣਾ ਕੇ ਰੱਖਿਆ ਗਿਆ ਸੀ ਅਤੇ ਇਸ ਬਾਬਤ ਉਹਨਾਂ ਵੱਲੋਂ ਕਪੂਰਥਲਾ ਵਿੱਚ ਐਫ ਆਈ ਆਰ ਵੀ ਦਰਜ ਕਰਵਾਈ ਗਈ ਸੀ, ਜਿਸ ਤੋਂ ਬਾਅਦ ਐਫ ਆਈ ਆਰ ਵਿੱਚ ਦਰਜ ਹਰਪ੍ਰੀਤ ਕੌਰ ਨਾਮ ਦੀ ਔਰਤ ਵੱਲੋਂ ਵੀਡੀਓ ਜਾਰੀ ਕੀਤਾ ਗਿਆ ਸੀ ਅਤੇ ਇਹ ਔਰਤ ਅਰਮੀਨੀਆ ਹੀ ਰਹਿੰਦੀ ਹੈ। ਹਰਪ੍ਰੀਤ ਕੌਰ ਦਾ ਕਹਿਣਾ ਸੀ ਕਿ ਵੋਟਾਂ ਦੇ ਲਈ ਭਗਵੰਤ ਮਾਨ ਅਜਿਹਾ ਕੁਝ ਕਰ ਰਹੇ ਨੇ, ਜਦੋਂ ਕਿ ਉਸਨੇ ਤਾਂ ਇਹਨਾਂ ਨੌਜਵਾਨਾਂ ਨੂੰ ਆਪਣੇ ਘਰ ਪਨਾਹ ਦਿੱਤੀ ਸੀ ਅਤੇ ਇਸ ਸੰਬੰਧੀ ਔਰਤ ਵੱਲੋਂ ਸੁਖਪਾਲ ਖਹਿਰਾ ਤੋਂ ਮਦਦ ਲਈ ਗੁਹਾਰ ਲਗਾਈ ਗਈ ਸੀ। ਤੁਸੀਂ ਵੀ ਵੇਖੋ ਹਰਪ੍ਰੀਤ ਕੌਰ ਦਾ ਇਹ ਵੀਡੀਓ ਅਤੇ ਉਸ ਤੋਂ ਬਾਅਦ ਦਿਖਾਉਂਦੇ ਹਾਂ ਤੁਹਾਨੂੰ ਕਿ ਭਗਵੰਤ ਮਾਨ ਨੇ ਇਸ ਬਾਰੇ ਕੀ ਕਿਹਾ ਹੈ।
ਮੈਂ ਲੋ- ਆਪਣੇ Punjabi ਭੈਣ ਤੇ ਭਰਾ ਵੀਰਾਂ ਅੱਗੇ ਕੁਝ ਪੱਖ ਤੇ ਕੁਝ ਗੱਲਾਂ ਇਦਾਂ ਦੀਆਂ ਰੱਖਣਾ ਚਾਹੁੰਦੀ ਹਾਂ ਕਿ ਜੋ ਬਿਲਕੁਲ ਇਹਨਾਂ ਨੇ ਆ ਥੋੜੇ ਸਮੇਂ ਥੋੜੇ ਦਿਨ ਪਹਿਲਾਂ ਜੋ ਵੀਡੀਓ ਵੀਡੀਓ ਵਾਇਰਲ ਹੋਈ ਸੀ ਕਿ ਇਹਨਾਂ ਨੇ ਕੁਝ ਏਜੰਟੀ ਦੇ ਕਰਾਰ ਦਿੱਤੇ ਸਨ, ਉਹ ਬਿਲਕੁਲ ਝੂਠੇ ਦੋਸ਼ ਲਾਏ ਗਏ ਹਨ, ਕਿਉਂਕਿ ਇਹਨਾਂ ਨੇ ਕੁਝ ਗੱਲਾਂ ਇਦਾਂ ਦੀਆਂ ਕੀਤੀਆਂ ਸਨ ਕਿ ਇਹ ਜੋ ਨੌਜਵਾਨ ਤਿੰਨ ਤੇ ਇੱਕ ਲੇਡੀਜ਼ ਸਨ ਆਪਣੇ, ਉਹਨਾਂ ਨੇ ਕਿਹਾ ਸੀ ਕਿ ਸਾਨੂੰ ਇੱਥੇ ਬੰਦੀ ਬਣਾਇਆ ਗਿਆ ਹੈ ਤੇ ਸਾਨੂੰ ਖਾਣਾ ਨਹੀਂ ਮਿਲਦਾ, ਅਸੀਂ ਭੁੱਖੇ ਮਰ ਗਏ, ਸਾਡੇ ਵੀਜ਼ੇ ਐਕਸਪਾਇਰ ਹੋ ਗਏ, ਸਾਡੇ ਕੋਲ ਪਾਸਪੋਰਟ ਖੋਹ ਲਏ। ਭਗਵੰਤ ਮਾਨ ਜੀ ਨੇ ਇਹ ਗੱਲ ਕਹੀ ਸੀ ਕਿ ਇਹਨਾਂ ਦੇ ਕੋਲ ਪਾਸਪੋਰਟ ਖੋਹ ਲਏ ਸੀ, ਇਹਨਾਂ ਦੇ ਵੀਜ਼ੇ ਐਕਸਪਾਇਰ ਹੋ ਗਏ, ਯਾਨੀ ਕਿ ਇਹ ਸਭ ਕੁਝ ਝੂਠ ਹੈ। ਇਹ ਮੈਨੂੰ ਇੱਥੇ ਅਰਮਾਨੀਆ ਦੇ ਵਿੱਚ ਮਿਲੇ ਸਨ। ਇਹਨਾਂ ਨੇ ਮੇਰੇ ਕੋਲ ਘਰ ਦੀ ਮੰਗ ਕੀਤੀ ਸੀ ਕਿ ਸਾਨੂੰ ਘਰ ਰਹਿਣ ਵਾਸਤੇ ਚਾਹੀਦਾ। ਮੈਂ ਕਿਹਾ ਕਿ ਮੈਂ ਇੰਡੀਆ ਜਾ ਰਹੀ ਹਾਂ, ਤੁਸੀਂ ਮੇਰੇ ਘਰ ਵਿੱਚ ਰਹਿ ਲਓ, ਜਦੋਂ ਮੈਂ ਵਾਪਸ ਆ ਜਾਵਾਂਗੀ ਤਾਂ ਤੁਸੀਂ ਆਪਣਾ ਅਰੇਂਜ ਹੋਰ ਕਿਤੇ ਕਰ ਲਿਓ।
ਜਦੋਂ ਮੈਂ ਇੰਡੀਆ ਤੋਂ ਵਾਪਸ ਆਈ ਤੇ ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ ਇਹਨਾਂ ਹੋਰ ਕਿਤੇ ਅਰੇਂਜ ਕਰ ਲਓ, ਮੇਰਾ ਘਰ ਖਾਲੀ ਕਰ ਦਿਓ। ਪਰ ਇਹਨਾਂ ਨੇ ਮੇਰੇ ਤੇ ਝੂਠੇ ਐਲੀਗੇਸ਼ਨ ਲਾ ਕੇ, ਮੈਨੂੰ ਗਾਲੀ ਗਲੋਚ ਕਰਕੇ ਤੇ ਮੇਰੇ ਬਾਂਹ ਤੇ ਸੱਟ ਲਾ ਕੇ, ਮੇਰੀ ਬਾਂਹ ਤੋੜ ਕੇ ਮੈਨੂੰ ਘਰੋਂ ਕੱਢ ਦਿੱਤਾ। ਤੇ ਮੈਂ ਕੁਛ ਲੇਡੀਜ਼ ਹੋਣ ਦੇ ਨਾਤੇ ਮੈਂ ਬਹੁਤ ਪਰੇਸ਼ਾਨ ਹੋਈ ਤੇ ਮੈਂ ਕੁਛ ਨਹੀਂ ਕਿਹਾ। ਨੰਬਰ ਇੱਕ, ਜੇ ਮੈਂ ਇਹਨਾਂ ਨੂੰ ਇਸ ਬੰਦੀ ਬਣਾਇਆ ਹੁੰਦਾ ਤੇ ਇਹਨਾਂ ਨੇ ਮੇਰੇ ਹੀ ਘਰ ਵਿੱਚ ਰਹਿ ਰਹੇ ਸਨ, ਇੰਟਰਨੈਟ ਯੂਜ਼ ਕਰ ਰਹੇ ਹਨ, ਬਿਜਲੀ, ਪਾਣੀ, ਸਾਰਾ ਕੁਛ। ਇੱਥੇ ਤੁਹਾਨੂੰ ਪਤਾ ਬਿੱਲ ਪੇ ਕਰਨੇ ਪੈਂਦੇ। ਜਿੱਥੇ ਮੇਰਾ ਘਰ ਹੈ, ਮੇਨ ਸਿਟੀ ਜਰੇ ਮੇਨ ਸਿਟੀ ਜਰੇਵਾਨ ਦੇ ਵਿੱਚ ਮੇਰਾ ਘਰ ਹੈ, ਜਿੱਥੇ ਇਹ ਰਹਿ ਰਹੇ ਸਨ। ਜੇ ਮੈਂ ਇਹਨਾਂ ਨੂੰ ਬੰਦੀ ਬਣਾਉਣਾ ਸੀ, ਜੇ ਮੈਂ ਏਜੰਟ ਹੁੰਦੀ, ਇਹਨਾਂ ਨੂੰ ਕਿਸੇ ਪਿੰਡ ਵਿੱਚ, ਕਿਸੇ ਦੂਰ ਏਰੀਏ, ਜੰਗਲ ਇਲਾਕੇ ਵਿੱਚ ਬੰਦੀ ਬਣਾਉਣਾ ਸੀ। ਇਹਨਾਂ ਨੂੰ ਮੈਂ ਮੇਨ ਸਿਟੀ ਦੇ ਵਿੱਚ ਬੰਦੀ ਨਹੀਂ ਸੀ ਬਣਾਉਣਾ। ਇਹਨਾਂ ਨੇ ਜੋ ਵੀ ਐਲੀਗੇਸ਼ਨ ਝੂਠੇ ਲਾਏ ਸਨ ਸਾਡੇ ਤੇ, ਇਹ ਬਿਲਕੁਲ ਝੂਠੇ ਹਨ। ਠੀਕ ਹੈ। ਭਗਵੰਤ ਮਾਨ ਜੀ ਨੇ ਸਿਰਫ ਇੱਕ ਤਰਫਾ ਹੀ ਫੈਸਲਾ ਲਿਆ, ਉਹਨਾਂ ਨੇ ਸੱਚਾਈ ਨੂੰ ਨਹੀਂ ਦੇਖਿਆ। ਉਹਨਾਂ ਨੇ ਝੂਠੇ ਹੀ ਇੰਡੀਆ ਦੇ ਵਿੱਚ, ਪੰਜਾਬ ਵਿੱਚ ਹੋਰ ਵੀ ਕਈ ਲੋਕਾਂ ਦੇ ਝੂਠੇ ਪਰਚੇ ਕਟਵਾ ਕੇ ਤੇ ਉਹਨਾਂ ਨੂੰ ਘਰੋਂ ਬੇਘਰ ਕੀਤਾ। ਮੈਂ ਅੱਜ ਲਾਈਵ ਤੇ ਸਵੇਰੇ ਵੀਡੀਓ ਦੇਖੀ ਕਿ ਇਹ ਲੋਕ ਜਦੋਂ ਇੰਡੀਆ ਦਿੱਲੀ ਏਅਰਪੋਰਟ ਤੇ ਉਤਰੇ, ਭਗਵੰਤ ਮਾਨ ਨੇ ਕਿਹਾ ਕਿ ਇਸ ਲੜਕੇ ਨੂੰ ਬਹੁਤ ਕੁੱਟਿਆ, ਇਹਨੂੰ ਇੱਕ ਕਮਰੇ 'ਚ ਬੰਦ ਕੀਤਾ, ਜਦ ਕਿ ਉਹ ਝੂਠ ਸੀ। ਕਈ ਗੱਲਾਂ ਇੱਦਾਂ ਦੀਆਂ ਹਨ ਜੋ ਕਿ ਮੈਂ ਸਾਰੀਆਂ ਹੀ ਆਪਣੇ Punjabi ਭੈਣ ਭਰਾ ਤੇ ਵੀਰਾਂ ਦੇ ਸਾਹਮਣੇ ਪੇਸ਼ ਕਰਾਂਗੀ ਕਿ ਮੈਂ ਆਪਣੇ ਮੇਰੇ ਹੀ ਘਰ ਦੇ ਬਾਹਰ ਇੱਕ ਕੈਮਰਾ ਲੱਗਾ ਹੋਇਆ ਹੈ, ਜਿਹਦੀ ਹੀ ਮੈਂ ਸੀਡੀ ਸੀਡੀ ਕਢਵਾਵਾਂਗੀ, ਉਹ ਪੂਰੇ ਹੀ ਇੰਟਰਨੈਸ਼ਨਲ ਤੇ ਪੂਰੇ ਪਾਵਾਂਗੀ ਕਿ ਤੁਸੀਂ ਦੇਖ ਲੈਣਾ ਇਹਨਾਂ ਨੂੰ ਮੈਂ ਕੀ ਬੰਦੀ ਬਣਾਇਆ ਤੇ ਕੀ ਇਹਨਾਂ ਨੂੰ ਕੈਦ ਵਿੱਚ ਰੱਖਿਆ, ਕੀ ਇਹਨਾਂ ਨੂੰ ਭੁੱਖੇ ਰੱਖਿਆ। ਸਭ ਕੁਝ ਇਹਨਾਂ ਨੇ ਝੂਠੀਆਂ ਹੀ ਸਟੋਰੀਆਂ ਬਣਾਈਆਂ ਹਨ, ਕਿਉਂਕਿ ਇਹ ਠੱਗ ਲੋਕ ਸਨ। ਇਹ ਮੈਨੂੰ ਕੱਲੀ ਲੇਡੀਜ਼ ਹੋਣ ਦੇ ਨਾਤੇ ਇਹ ਮੇਰੇ ਨਾਲ ਮੈਨੂੰ ਠੱਗਣਾ ਚਾਹੁੰਦੇ ਸਨ ਕਿ ਮੈਨੂੰ ਬਲੈਕਮੇਲ ਕਰ ਰਹੇ ਸੀ, ਮੇਰੇ ਮੇਰੇ ਕੋਲ ਪੈਸੇ ਦੀ ਮੰਗ ਕਰ ਰਹੇ ਸੀ। ਉਲਟਾ ਹੀ ਇਹਨਾਂ ਨੇ ਮੇਰੇ ਤੇ ਐਲੀਗੇਸ਼ਨ ਲਾਤੇ। ਜੇ ਮੈਂ ਏਜੰਟ ਹੁੰਦੀ ਤਾਂ ਮੈਂ ਇੱਥੋਂ ਭੱਜ ਵੀ ਸਕਦੀ ਸੀ। ਮੈਂ ਅਰਮਾਨੀਆ ਦੇ ਵਿੱਚ ਹੀ ਰਹਿ ਰਹੀ ਸਾਂ। ਇਹਨਾਂ ਨੇ ਇੰਡੀਅਨ ਐਮਬੈਸੀ, ਇੰਡੀਅਨ ਕੌਂਸਲ ਐਮਬੈਸੀ ਵਿੱਚ ਵੀ ਮੇਰੀ ਕੰਪਲੇਂਟ ਕੀਤੀ ਸੀ। ਇੰਡੀਅਨ ਐਮਬੈਸੀ ਕੌਂਸਲ ਵਾਲਿਆਂ ਨੇ ਗਿਆਰਾਂ ਵਜੇ ਨਾਲ ਬੁਲਾਇਆ ਸੀ। ਇਹ ਵੀ ਲੋਕ ਗਏ ਸਨ, ਮੈਂ ਵੀ ਗਈ ਸਾਂ। ਐਮਬੈਸੀ ਆਫੀਸਰ ਨੇ ਦੋਨੋਂ ਤਰਫਾਂ ਦੇ ਪੱਖ ਸੁਣੇ ਤੇ ਉਹਨਾਂ ਨੇ ਮੈਨੂੰ ਕਿਹਾ ਤੁਸੀਂ ਜਾ ਸਕਦੇ ਹੋ। ਮੈਂ ਆਪਣੇ ਪੱਖ ਆਫੀਸਰ ਦੇ ਸਾਹਮਣੇ ਪੇਸ਼ ਕੀਤੇ ਤੇ ਉਹਨਾਂ ਨੇ ਮੈਨੂੰ ਬੇਅਚਰ ਬਰੀ ਕੀਤਾ। ਠੀਕ ਹੈ। ਇਹਨਾਂ ਨੇ ਇੱਥੇ ਵੀ ਝੂਠੇ, ਜਦੋਂ ਇਹਨਾਂ ਨੇ ਦੇਖਿਆ ਕਿ ਇਹਨਾਂ ਦੇ ਇੱਥੇ ਅਰਮਾਨੀਆ ਦੇ ਵਿੱਚ ਝੂਠ ਝੂਠ ਨਹੀਂ ਸੁਣਿਆ ਗਿਆ, ਤੇ ਇਹਨਾਂ ਨੇ ਇੰਡੀਆ ਦੇ ਵਿੱਚ ਮਾਨ ਸਾਹਿਬ ਨੂੰ ਇੱਕ ਝੂਠੀ ਵੀਡੀਓ ਬਣਾ ਕੇ ਝੂਠੀ ਹੀ ਵਾਇਰਲ ਕਰ ਦਿੱਤੀ। ਅਤੇ ਕਈ ਮਾਨ ਸਾਹਿਬ ਕਹਿੰਦੇ ਹਨ ਕਿ ਮੈਂ Punjabi ਵੀਰਾਂ ਨੂੰ ਵਿਦੇਸ਼ਾਂ ਵਿੱਚੋਂ ਸਹੀ ਸਲਾਮਤ ਲਿਆਉਣਾ ਤੇ ਉਹਨਾਂ ਦੀਆਂ ਜ਼ਿੰਦਗੀਆਂ ਬਚਾਉਣਾ। ਮੈਂ ਤਾਂ ਇਹ ਕਹਿ ਰਹੀ ਕਿ ਮਾਨ ਸਾਹਿਬ ਜ਼ਿੰਦਗੀਆਂ ਨਹੀਂ ਬਚਾਉਂਦੇ, ਉਹ ਜ਼ਿੰਦਗੀਆਂ ਬਰਬਾਦ ਕਰ ਰਹੇ ਹਨ। ਉਹਨਾਂ ਨੇ ਇੰਡੀਆ ਵਿੱਚ ਝੂਠੇ ਹੀ ਪੰਜ ਛੇ ਲੋਕਾਂ ਦੇ ਪਰਚੇ ਦੇ ਕੇ ਉਹਨਾਂ ਦੀਆਂ ਲਾਈਫ ਖਰਾਬ ਕਰਕੇ ਰੱਖ ਦਿੱਤੀਆਂ ਹਨ, ਉਹਨਾਂ ਦੇ ਬੱਚਿਆਂ ਦੀ ਲਾਈਫ ਖਰਾਬ ਕਰਕੇ ਦਿੱਤੀ ਰੱਖ ਦਿੱਤੀ ਹੈ।
ਇੱਕ ਇਹਨਾਂ ਨੇ ਜਿੰਨੇ ਹੀ ਜਾਣੇ ਤੇ ਪਰਚੇ ਦਿੱਤੇ, ਉਹਨਾਂ ਦੇ ਬੱਚੇ ਘਰੋਂ ਬੇਘਰ ਗਏ ਹਨ, ਹੋ ਗਏ ਹਨ, ਉਹਨਾਂ ਦੇ ਪੜ੍ਹਾਈਆਂ ਖਰਾਬ ਹੋ ਰਹੀਆਂ ਹਨ। ਕਈ ਬੱਚਿਆਂ ਦੇ ਪਲੱਸ ਟੂ ਦੇ ਪੇਪਰ ਹਨ, ਕਈਆਂ ਦੇ ਛੋਟੇ ਛੋਟੇ ਦੋ ਦੋ ਸਾਲ ਦੇ ਬੱਚੇ ਹਨ ਜੋ ਕਿ ਘਰੋਂ ਭਜਾਏ ਹਨ। ਪੁਲਿਸ ਉਹਨਾਂ ਨੂੰ ਬਾਰ-ਬਾਰ ਤੰਗ ਕਰਦੀ ਹੈ, ਪੁਲਿਸ ਇੰਡੀਆ ਵਿੱਚ ਉਹਨਾਂ ਨੂੰ ਕੁੱਟਮਾਰ ਕਰ ਰਹੀ ਹੈ, ਘਰੋਂ ਘਰ ਪਰੇਸ਼ਾਨ ਕਰ ਰਹੀ ਹੈ। ਇਹ ਭਗਵੰਤ ਜੀ ਮਾਨ ਜੀ ਨੇ ਲਾਈਫ ਲੋਕਾਂ ਦੀ ਲਾਈਫ ਖਰਾਬ ਕਰਕੇ ਰੱਖ ਦਿੱਤੀ ਹੈ। ਇਹ ਕਿੱਧਰ ਦਾ ਉਹਨਾਂ ਦਾ ਦਸਤੂਰ ਹੈ? ਉਹਨਾਂ ਨੇ ਦੋ ਹਜ਼ਾਰ ਉੱਨੀ ਦੇ ਇਲੈਕਸ਼ਨ ਆਉਣ ਦੇ ਕਾਰਨ ਇਲੈਕਸ਼ਨ ਦੇ ਵਿੱਚ ਵੋਟਾਂ ਲੈਣ ਵਾਸਤੇ ਉਹਨਾਂ ਨੇ ਇੱਕ ਤਰਫਾ ਫੈਸਲਾ ਕਿਉਂ ਲਿਆ? ਉਹਨਾਂ ਨੇ ਦੂਸਰਾ ਪੱਖ ਕਿਉਂ ਨਹੀਂ ਦੇਖਿਆ? ਉਹਨਾਂ ਨੇ ਸੱਚਾਈ ਨੂੰ ਨਹੀਂ ਦੇਖਦੇ ਹੋਏ ਉਹਨਾਂ ਨੇ ਇੱਕੋ ਤਰਫ ਫੈਸਲਾ ਲੈ ਕੇ ਉਹਨਾਂ ਨੇ ਆਰਡਰ ਲਾਤੇ ਕਿ ਕਹਿ ਦਿੱਤਾ ਕਿ ਇਹਨਾਂ ਨੂੰ ਗ੍ਰਿਫਤਾਰ ਕਰ ਲਓ, ਇਹਨਾਂ ਤੇ ਪਰਚੇ ਕਰ ਲਓ। ਕਿਸ ਚੀਜ਼ ਦੇ ਪਰਚੇ ਕੀਤੇ ਜਿੰਨਾ ਚਿਰ ਸੱਚਾਈ ਨਹੀਂ ਸਾਹਮਣੇ ਆਈ? ਹੁਣ ਕੁਛ ਸੱਚਾਈ ਇੱਦਾਂ ਦੀ ਹੈ, ਕੁਛ ਗੱਲਾਂ ਇੱਦਾਂ ਦੀਆਂ ਪਰਦੇ ਪਿੱਛੇ ਹਨ ਕਿ ਜੋ ਮੈਂ ਹੌਲੀ ਹੌਲੀ ਪੂਰੀ ਮੀਡੀਆ ਦੇ ਸਾਹਮਣੇ ਲੈ ਕੇ ਆਵਾਂਗੀ, ਸਬੂਤ ਸਮੇਤ ਲੈ ਕੇ ਆਵਾਂਗੀ। ਇਹ ਮੇਰਾ ਪੂਰੀ ਪੂਰੇ ਪੰਜਾਬ ਦੇ Punjabi ਭੈਣ ਤੇ ਭਰਾ ਤੇ ਵੀਰਾਂ ਦੇ ਨਾਲ ਵਾਅਦਾ ਹੈ ਕਿ ਮੈਂ ਜੋ ਵੀ ਸੱਚਾਈ ਦੀਆਂ ਗੱਲਾਂ ਹਨ, ਬਹੁਤ ਪਰਦੇ ਪਿੱਛੇ ਹਨ, ਜੋ ਕਿ ਮੈਂ ਹੌਲੀ ਹੌਲੀ ਸਾਰੀਆਂ ਹੀ ਸਾਹਮਣੇ ਲੈ ਕੇ ਆਵਾਂਗੀ। ਮੇਰੇ ਘਰ ਦੇ ਬਾਹਰ ਕੈਮਰਾ ਲੱਗਾ ਹੈ, ਮੈਂ ਵੇਖਾਂਗੀ ਇਹਨਾਂ ਨੂੰ ਮੈਂ ਕਿੱਥੇ ਬੰਦੀ ਬਣਾਇਆ, ਕਿੱਥੇ ਕੁੱਟਮਾਰ ਕੀਤੀ, ਉਹ ਮੈਂ ਸੀਡੀ ਵੀ ਇੰਡੀਆ ਭੇਜਾਂਗੀ। ਕੁਛ ਪ੍ਰੂਫ ਇੱਦਾਂ ਦੇ ਵੀ ਹਨ, ਉਹ ਵੀ ਪਤਾ ਲੱਗ ਜੂਗਾ ਹੈ ਕਿ ਕੌਣ ਏਜੰਟ ਹੈ, ਉਹ ਵੀ ਪ੍ਰੂਫ ਇੰਡੀਆ ਹੀ ਆਉਣਗੇ। ਹੌਲੀ ਹੌਲੀ ਸਾਰੀਆਂ ਹੀ ਗੱਲਾਂ ਮੈਂ ਸਾਰੇ ਦੇ ਪੱਖ ਵਿੱਚ ਪੇਸ਼ ਕਰਾਂ। ਭਗਵੰਤ ਮਾਨ ਨੇ ਜੀ ਨੇ ਬਹੁਤ ਹੀ ਗਲਤ ਡਿਸੀਜਨ ਲੈ ਕੇ ਬਹੁਤ ਹੀ ਲੋਕਾਂ ਦੀ ਲਾਈਫ ਖਰਾਬ ਕਰਕੇ ਰੱਖ ਦਿੱਤੀ ਇੰਡੀਆ ਵਿੱਚ ਝੂਠੇ ਪਰਚੇ ਕਟਵਾ ਕੇ, ਜਦ ਕਿ ਕੋਈ ਇੱਦਾਂ ਦਾ ਕੁਛ ਵੀ ਨਹੀਂ ਹੈ। ਬਾਕੀ ਹੌਲੀ ਹੌਲੀ ਜੋ ਵੀ ਹੈ ਸੱਚਾਈ, ਥੋੜ੍ਹੇ ਦਿਨ ਤੱਕ ਇਹ ਵੀ ਸੱਚਾਈ ਮੈਂ ਲੋਕਾਂ ਦੇ ਸਾਹਮਣੇ ਪੇਸ਼ ਕਰ ਦੇਵਾਂਗੀ। ਧੰਨਵਾਦ।
ਸੋ ਭਗਵੰਤ ਮਾਨ ਤੇ ਲੱਗੇ ਇਹਨਾਂ ਇਲਜ਼ਾਮਾਂ ਤੋਂ ਬਾਅਦ ਸਾਡੀ ਟੀਮ ਵੱਲੋਂ ਮੈਂਬਰ ਪਾਰਲੀਮੈਂਟ ਭਗਵੰਤ ਮਾਨ ਦਾ ਪੱਖ ਵੀ ਜਾਣਿਆ ਗਿਆ। ਇਸ ਸੰਬੰਧੀ ਭਗਵੰਤ ਮਾਨ ਨੇ ਕਿਹਾ ਕਿ ਐਫ ਆਈ ਆਰ ਦਰਜ ਕਰਵਾਉਣ ਦੇ ਵਿੱਚ ਉਹਨਾਂ ਦਾ ਹੱਥ ਨਹੀਂ ਹੈ, ਬਲਕਿ ਇਹ ਤਾਂ ਨੌਜਵਾਨਾਂ ਨੇ ਐਫ ਆਈ ਆਰ ਦਰਜ ਕਰਵਾਈ ਹੈ। ਉਹਨਾਂ ਕਿਹਾ ਕਿ ਜੇਕਰ ਹਰਪ੍ਰੀਤ ਕੌਰ ਨੂੰ ਲੱਗਦਾ ਹੈ ਕਿ ਉਸ ਦੇ ਨਾਲ ਧੱਕਾ ਹੋ ਰਿਹਾ ਤਾਂ ਉਸ ਨੂੰ ਪੰਜਾਬ ਆ ਕੇ ਆਪਣੀ ਸਾਰੀ ਸਫਾਈ ਦੇਣੀ ਚਾਹੀਦੀ ਹੈ।
ਇੱਕ ਕੱਲ੍ਹ ਦੀ ਵੀਡੀਓ ਵਾਇਰਲ ਹੋ ਰਹੀ ਹੈ, ਇੱਕ ਲੇਡੀਜ਼ ਤੁਹਾਡੇ ਤੇ ਆਰੋਪ ਲਗਾ ਰਹੀ ਹੈ ਵੀ ਉਹ ਸਾਡੇ ਨਾਲ ਧੱਕਾ ਕੀਤਾ, ਭਗਵੰਤ ਮਾਨ ਦੇ ਕਹਿਣ ਤੇ ਪਰਚੇ ਹੋ ਰਹੇ ਆ, ਇਹ ਮੁੰਡੇ ਸਾਨੂੰ ਇੱਥੇ ਉਹ ਬਲੈਕਮੇਲ ਕਰਦੇ ਸੀਗੇ ਜੀ।
ਪਰਚੇ ਮੇਰੇ ਕਹਿਣ ਤੇ ਨਹੀਂ ਹੋ ਰਹੇ ਜੀ, ਉਹਨਾਂ ਮੁੰਡਿਆਂ ਨੇ ਕਿਹਾ।
ਹੂੰ, ਤੇ ਉਹ ਵੀਡੀਓ ਸੰਬੰਧੀ ਤੁਹਾਡਾ ਕੀ ਕਹਿਣਾ ਹੈਗਾ ਜੀ?
ਦੇਖੋ ਜੀ, ਉਹ ਅਰਮੀਨੀਆ ਬੈਠੀ ਹੈ, ਮੁੰਡਿਆਂ ਨੇ ਦੱਸਿਆ, ਉਹਨਾਂ ਕੋਲੇ ਜਦੋਂ ਆਏ ਨੇ ਉਹਨਾਂ ਕੋਲ ਇੱਕ ਰੁਪਈਆ ਵੀ ਹੈ ਨਹੀਂ ਸੀਗਾ ਇੱਥੇ, ਵਾਪ ਉਹਨਾਂ ਕੋਲੇ ਕਿਰਾਇਆ ਹੈ ਨਹੀਂ ਸੀ, ਮੈਂ ਕਿਰਾਇਆ ਦਿੱਤਾ ਉਹਨਾਂ ਨੂੰ ਵਾਪਸ ਆਉਣ ਦਾ।
ਠੀਕ ਹੈ ਜੀ।
ਉਹ ਉੱਥੇ ਬੈਠੇ ਇੱਥੇ ਆ ਕੇ ਪੁਲਿਸ ਨੂੰ ਜਵਾਬ ਦੇਣ, ਇਹ ਤਾਂ ਪੁਲਿਸ ਨੇ ਪਰਚਾ ਦਰਜ ਕੀਤਾ ਨਾ। ਮੇਰੇ ਕੋਲ ਤਾਂ ਵੀਡੀਓ ਪਹੁੰਚੀ ਹੈ, ਮੈਂ ਉਹਨਾਂ ਮੁੰਡਿਆਂ ਨੂੰ ਬਚਾਤਾ, ਲਿਆਂਦੇ ਇੱਥੇ, ਠੀਕ ਹੈ ਨਾ।
ਬਿਲਕੁਲ
ਮੈਂ ਨਾ ਮੈਂ ਤਾਂ ਉਹਨਾਂ ਦੇ ਪਿੰਡ ਵੀ ਨਹੀਂ ਜਾਣਦਾ ਹਜੇ ਤੱਕ, ਮੈਨੂੰ ਇੰਨਾ ਪਤਾ ਭੁਲੱਥ ਹਲਕੇ ਤੋਂ ਨੇ।
ਬਿਲਕੁਲ ਜੀ।
ਮੈਂ ਪਾਸਪੋਰਟ ਦੀਆਂ ਕਾਪੀਆਂ ਮੰਗਾਈਆਂ, ਮੈਂ ਪਾਸਪੋਰਟ ਦੀਆਂ ਕਾਪੀਆਂ ਮੰਗਾ ਕੇ ਵਿਦੇਸ਼ ਮੰਤਰਾਲੇ ਨੂੰ ਦਿੱਤੀਆਂ, ਵਿਦੇਸ਼ ਮੰਤਰਾਲੇ ਨੇ ਉਧਰ ਅੰਬੈਸੀ 'ਚ ਗੱਲ ਕਰਕੇ ਉਹਨਾਂ ਨੂੰ ਟਿਕਟਾਂ ਕਰਾ ਕੇ ਇੱਥੇ ਲਿਆਂਦਾ, ਅਤੇ ਉਹ ਉੱਥੇ ਬੈਠੇ ਕਹੀ ਜਾਂਦੇ ਨੇ ਮੈਂ ਤਾਂ ਇੱਦਾਂ ਹੀ ਘਰ ਦੇਤਾ ਕਿਸੇ ਨੂੰ। ਉਹਨਾਂ ਦੀਆਂ ਗੱਲਾਂ ਤੋਂ ਪਤਾ ਲੱਗਦਾ ਉਹ ਕਿਸੇ ਨਾ ਕਿਸੇ ਰਾਜਨੀਤਿਕ ਰੰਗ ਦੇ ਵਿੱਚ ਰੰਗੇ ਹੋਏ ਨੇ ਉਹ, ਠੀਕ ਹੈ ਨਾ।
ਬਿਲਕੁਲ ਜੀ।
ਸੋ ਇਸ ਤਰ੍ਹਾਂ ਮੈਂ ਤਾਂ ਹਜ਼ਾਰਾਂ ਮੁੰਡੇ ਕੁੜੀਆਂ ਲਿਆਂਦੇ ਨੇ ਜੀ, ਮੈਨੂੰ ਮੈਨੂੰ ਕੀ ਪ੍ਰੋਬਲਮ ਹੈ? ਨਾ ਮੈਂ ਉਹਨਾਂ ਤੋਂ ਕੋਈ ਪੈਸਾ ਲੈਣਾ। ਮੈਂ ਤਾਂ ਕਹਿੰਦਾ ਜੇ ਜਿੱਥੇ ਉਹਨਾਂ ਨੂੰ ਉੱਥੇ ਜਾਣ ਦੀ ਲੋੜ ਕਿਉਂ ਪਵੇ, ਜੇ ਇੱਥੇ ਹੀ ਰੋਜ਼ਗਾਰ ਮਿਲ ਜੇ। ਹਾਂ, ਜਿਹੜੇ ਨਕਲੀ ਟਰੈਵਲ ਏਜੰਟ ਨੇ, ਜਿਹੜੇ ਇੱਥੇ ਸੁਪਨੇ ਦਿਖਾ ਕੇ ਉੱਥੇ ਲਿਜਾਂਦੇ ਨੇ, ਉਹਨਾਂ ਤੇ ਨਕੇਲ ਜ਼ਰੂਰ ਕੱਸਣੀ ਪਊਗੀ, ਜਿਹੜੇ ਕਬੂਤਰਬਾਜੀ ਦਾ ਕੰਮ ਕਰਦੇ ਨੇ। ਜਦੋਂ ਕੇਸ ਪੈ ਗਿਆ ਉਦੋਂ ਕਹਿੰਦੇ ਭਗਵੰਤ ਮਾਨ ਨੇ ਝੂਠਾ ਪਵਾਤਾ। ਮੈਂ ਥੋੜ੍ਹੀ ਪਵਾਇਆ। ਆ ਕੇ ਪੁਲਿਸ ਕੋਲ ਜਵਾਬ ਦਿਓ, ਜੇ ਤੁਹਾਡੇ ਕੋਲ ਸਬੂਤ ਹੈਗੇ ਨੇ ਜਵਾਬ ਦਿਓ। ਮੁੰਡੇ ਜਿਹੜੇ ਨੇ ਉਹ ਉਹ ਆਪ ਕਹਿ ਰਹੇ ਨੇ ਕਿ ਸਾਡੇ ਸਾਨੂੰ ਉੱਥੇ ਭੁੱਖੇ ਰੱਖਿਆ ਗਿਆ। ਉਹ ਉਹਨਾਂ ਜਦੋਂ ਕਹਿੰਦੇ ਮੈਨੂੰ ਕਹਿੰਦੇ ਦਿੱਲੀ ਏਅਰਪੋਰਟ 'ਤੇ ਉਤਰ ਕੇ ਕਹਿੰਦੇ ਜੀ ਰੋਟੀ ਖਵਾ ਦਿਓ। ਜਦੋਂ ਰੋਟੀ ਖਵਾਉਣ ਵਾਸਤੇ ਅਸੀਂ ਉਹਨੂੰ ਲੈ ਕੇ ਗਏ, ਉਹ ਕਹਿੰਦੇ ਜੀ ਤਿੰਨ ਮਹੀਨੇ ਬਾਅਦ ਰੋਟੀ ਦੇਖੀ ਅਸੀਂ ਅੱਜ। ਸੋ ਇਸ ਤਰ੍ਹਾਂ ਦਾ ਅਣਮਨੁੱਖੀ ਤਾਂ ਉਹਨਾਂ 'ਤੇ ਤਸ਼ੱਦਦ ਹੁੰਦਾ ਰਿਹਾ। ਸੋ ਉਹਨਾਂ ਨੂੰ ਆ ਕੇ ਇੱਥੇ ਉਹ ਅਰਮੀਨੀਆ 'ਚ ਬੈਠੀ ਕੁੜੀ ਕੋਈ ਉਹ ਜਿਹੜੀ ਉਹ ਪਾਈ ਜਾਂਦੀ ਹੈ ਵੀਡੀਓ, ਉਹ ਆ ਕੇ ਇੱਥੇ ਪੁਲਿਸ ਨੂੰ ਜਵਾਬ ਦੇਵੇ ਨਾ, ਮੇਰਾ ਤਾਂ ਉਹ 'ਚ ਲੈਣਾ ਦੇਣਾ ਹੀ ਕੋਈ ਨਹੀਂ।
ਸੋ ਹੁਣ ਇਸ ਮਾਮਲੇ ਨੇ ਇੱਕ ਨਵਾਂ ਮੋੜ ਲੈ ਲਿਆ, ਜਿੱਥੇ ਔਰਤ ਵੱਲੋਂ ਭਗਵੰਤ ਮਾਨ ਤੇ ਆਰੋਪ ਲਗਾਏ ਜਾ ਰਹੇ ਨੇ, ਉੱਥੇ ਹੀ ਭਗਵੰਤ ਮਾਨ ਵੀ ਇਸ ਔਰਤ ਨੂੰ ਸਿਆਸੀ ਸ਼ਹਿ ਹੋਣ ਬਾਰੇ ਕਿਹਾ ਜਾ ਰਿਹਾ। ਪਰ ਵੇਖਣਾ ਹੀ ਹੋਵੇਗਾ ਕਿ ਕੀ ਹਰਪ੍ਰੀਤ ਕੌਰ ਪੰਜਾਬ ਆ ਕੇ ਸਾਰੀ ਸਫਾਈ ਦਿੰਦੀ ਹੈ ਜਾਂ ਨਹੀਂ, ਅਤੇ ਇਸ ਮਾਮਲੇ ਦੇ ਵਿੱਚ ਸੁਖਪਾਲ ਖਹਿਰਾ ਦਾ ਕੀ ਕਹਿਣਾ ਹੋਵੇਗਾ, ਇਹ ਵੀ ਵੇਖਣ ਵਾਲੀ ਗੱਲ ਰਹੇਗੀ। ਭਦੌੜ ਤੋਂ ਸਾਹਿਬ ਸੰਧੂ, Punjabi lok channel.